ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ Sutlej Beas ਦਰਿਆ ਦੇ ਵਿੱਚ, ਜਿਹੜਾ ਪਾਣੀ ਦਾ ਪੱਧਰ ਆਏ ਸਾਲ ਹੀ ਵੱਧਦਾ ਹੈ ਤਾਂ ਕਿਸਾਨਾਂ ਦਾ ਜਿਹੜਾ ਹਜ਼ਾਰਾਂ ਏਕੜ ਜਿਹੜੀ ਫਸਲ ਤਬਾਹ ਹੋ ਜਾਂਦੀ ਹੈ ਪਾਣੀ ਦੀ ਮਾਰ ਦੇ ਨਾਲ। ਤਾਂ ਸੰਪਰਦਾਇ ਕਾਰ ਸੇਵਾ ਬਾਬਾ ਤਾਰਾ ਸਿੰਘ ਜੀ ਵੱਲੋਂ ਹਰ ਸਾਲ ਜਿਹੜਾ ਕਿਸਾਨਾਂ ਦੀ ਸਾਰ ਲਈ ਜਾਂਦੀ ਹੈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ, ਲੰਗਰ ਦੀ ਜਿਹੜੀ ਸੇਵਾ ਜਿਹੜੀ ਨਿਰੰਤਰ ਚੱਲ ਰਹੀ ਹੈ। ਜਿਸ ਦਿਨ ਤੋਂ ਪਾਣੀ ਆਇਆ ਉਸ ਦਿਨ ਤੋਂ ਹੀ ਜਿਹੜੀ ਲੰਗਰ ਦੀ ਸੇਵਾ ਜਿਹੜੀ ਕੀਤੀ ਹੈ, ਨਾਲ ਹੀ ਤੋੜੇ ਭਰ ਕੇ ਜਾਂ ਟਰੈਕਟਰ ਟਰਾਲੀਆਂ ਦੇ ਨਾਲ ਮਿੱਟੀ ਲੈ ਕੇ ਤੋੜੇ ਭਰ ਕੇ ਜਿਹੜਾ ਬੰਨ ਦੇ ਉੱਤੇ ਜਿਹੜਾ ਤੋੜੇ ਲਗਾਏ ਜਾ ਰਹੇ ਨੇ। ਤਾਂ ਆ ਜਿਹੜਾ ਬੰਨ ਨੂੰ ਜਿਹੜੀ ਢਾਹ ਲੱਗੀ ਸੀ ਤਾਂ ਉਸ ਦੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਉਹ ਵੀ ਤੁਹਾਨੂੰ ਤਾਂ ਸਾਂਝੀਆਂ ਕਰਾਂਗੇ। ਇਸ ਵਕਤ ਸਾਡੇ ਨਾਲ ਕਿਸਾਨ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ, ਕੀ ਨਾਂ ਜੀ ਤੁਹਾਡਾ?
ਨਾਮ ਆਪਣਾ ਗੁਰਸਾਹਿਬ ਸਿੰਘ ਜੀ।
ਹਾਂਜੀ, ਕਿੱਦਾਂ ਦੇਖਦੇ ਹੋ ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਜਾਂਦਾ ਹੈ ਤਾਂ ਜਿਹੜੇ ਲੋਕ ਦੂਰ ਦਰਾਡਿਆਂ ਤੋਂ ਵੀ ਆ ਕੇ ਜਿਹੜੀ ਸੇਵਾ ਇੱਥੇ ਕਰਦੇ ਨੇ, ਤਾਂ ਉੱਥੇ ਹੀ ਸੰਤ ਬਾਬਾ ਤਾਰਾ ਸਿੰਘ ਵੱਲੋਂ ਵੀ ਜਿਹੜੀ ਸੰਪਰਦਾਇ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ।
ਹਾਂਜੀ ਭਾਜੀ, ਕੱਲ ਜਿਸ ਤਰ੍ਹਾਂ ਪਰਸੋਂ ਦੀ ਗੱਲ ਹੈ, ਬੰਨ ਟੁੱਟ ਚੱਲਿਆ, ਸਿਰਫ 4 ਫੁੱਟ ਬੰਨ ਰਹਿ ਗਿਆ ਸੀ। ਸੰਤ ਬਾਬਾ ਸਰਹਾਲੀ ਸਾਹਿਬ ਸੁੱਖਾ ਸਿੰਘ ਜੀ ਨੂੰ ਅਸੀਂ ਫੋਨ ਕੀਤਾ ਜੀ, ਮਹਾਂਪੁਰਸ਼ੋ ਇਹ ਸਿਰਫ 4 ਫੁੱਟ ਬੰਨ ਰਹਿ ਗਿਆ ਹੈ। ਉਹਨਾਂ ਮਹਾਂਪੁਰਸ਼ਾਂ ਨੇ ਸੰਗਤ ਭੇਜੀ ਆਪਣੇ ਕੋਲੇ, ਲੰਗਰ ਦਾ ਪ੍ਰਬੰਧ ਕੀਤਾ, ਦਵਾਈਆਂ ਦਾ ਪ੍ਰਬੰਧ ਕੀਤਾ ਸਾਡੇ ਲਈ। ਅਜੇ ਵੀ ਪ੍ਰਸ਼ਾਸਨ ਵੀ ਚਲ ਗਿਆ, ਹੁਣ ਪ੍ਰਸ਼ਾਸਨ ਕੋਈ ਵੀ ਨਹੀਂ ਇੱਥੇ, ਸਿਰਫ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀ ਸੇਵਾਦਾਰ ਸੰਗਤ ਸਾਰੀ ਸੇਵਾ ਕਰ ਰਹੀ ਹੈ ਇੱਥੇ। ਤੁਹਾਡੇ ਸਾਹਮਣੇ 47 ਡਿਗਰੀ ਟੈਂਪਰੇਚਰ ਆ। ਕਿੰਨੀ 2023 ਦੇ ਵਿੱਚ ਜਦੋਂ ਪਾਣੀ ਆਇਆ ਸੀ ਨਾ, ਸਾਡੇ ਘਰ ਸਾਹਮਣੇ ਹੀ ਇੱਥੋਂ, ਉਹ ਸਾਡਾ ਘਰ ਵੀ ਡੁੱਬ ਗਿਆ, ਗਾਵਾਂ ਮਰ ਗਈਆਂ ਸੀ, ਨਾ ਪੱਠੇ ਪਾਉਣ ਲਈ ਹੈਗੀ ਜਗ੍ਹਾ।
ਹੁਣ ਜਿਸ ਤਰ੍ਹਾਂ ਪਾਣੀ ਫਿਰ ਗਿਆ ਸਾਰੀ ਫਸਲ ਦੇ ਅੰਦਰ, ਜਿਹੜਾ ਦਰਿਆ ਦੇ ਅੰਦਰ ਕਿਸਾਨਾਂ ਦੀ ਜਿਹੜੀ ਮਾਲਕੀ ਜ਼ਮੀਨ ਹੈ, ਸਾਰੀ ਜਿਹੜੀ ਫਸਲ ਤਬਾਹ ਹੋ ਗਈ ਤੇ ਪੱਠੇ ਚਾਰਾ ਜਿਹੜਾ ਖਤਮ ਹੋ ਚੁੱਕਾ।
ਹਾਂਜੀ, ਹੈਗੀ ਮੇਰੀ।
ਤੇ ਕੱਲ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਪਹੁੰਚੇ ਸੀ, ਕੋਈ ਚਾਰਾ ਡਿਵਾਈਡ ਕੀਤਾ ਗਿਆ ਸੀ ਉਹਨਾਂ ਵੱਲੋਂ ਵੀ।
ਹਾਂਜੀ।
ਤਾਂ ਹੋਰ ਵੀ ਜਿਹੜੇ ਲੋਕ ਸਾਹਮਣੇ ਆ ਰਹੇ ਨੇ ਸੇਵਾ ਕਰਨ ਵਾਸਤੇ।
ਸਰ, ਜਿਹੜੀ ਸੱਚਾਈ ਦੀ ਗੱਲ ਪੁੱਛੋ ਨਾ, ਹਰੀਗਾ ਤੋਂ ਲੈ ਕੇ ਇੱਥੋਂ ਤੱਕ ਸਭਰਾਵਾਂ ਤੱਕ ਕਿਸੇ ਨੂੰ ਚਾਰਾ ਨਹੀਂ ਜੀ ਮਿਲਿਆ, ਨਾ ਕੋਈ ਚੌਕਰ ਦਾ ਤੋੜਾ ਹੀ ਮਿਲਿਆ ਜੇ। ਤੁਸੀਂ ਕਿਸੇ ਵਕਤ ਵੀ ਆਓ, ਸਾਰ ਲਓ ਇੱਥੇ ਜਾ ਕੇ ਬਾਈਕਾਂ ਦੇ ਵਿੱਚ, ਨਾ ਚੌਕਰ ਨਾ ਪੱਠੇ, ਪਤਾ ਨਹੀਂ ਕਿਹਨੂੰ ਦਿੱਤਾ ਵਾ। ਉਹ ਅਗਲੇ ਬੰਨੇ ਗਏ ਜ਼ਰੂਰ ਆ, ਪਰ ਪਤਾ ਨਹੀਂ ਕਿਹਨੂੰ ਤਾਂ ਨਾ ਸਭਰਾਵਾਂ ਦੀ ਸੰਗਤ ਨੂੰ, ਨਾ ਕੁੱਤੀ ਵਾਲੇ ਨੂੰ, ਨਾ ਬੂਹ ਵਾਲੀ ਸੰਗਤ ਨੂੰ, ਜਿਹੜੀ ਦਰਿਆ ਦੇ ਆਪਣੀ ਦਰਿਆ ਦੇ ਵਿੱਚ ਪੈਲੀ ਆ। ਕਿਸੇ ਨੇ ਆਣ ਕੇ ਪ੍ਰਸ਼ਾਸਨ ਵਾਲੇ ਨੇ ਇਹ ਨਹੀਂ ਪੁੱਛਿਆ ਡੰਗਰ ਡੁੱਬਣ ਦੇ ਆ, ਤੁਹਾਡੀ ਫਸਲ ਡੁੱਬਣ ਦੀ ਆ, ਕੋਈ ਮੁਹੱਈਆ ਕਰੇ, ਕੋਈ ਚੀਜ਼ ਚਾਹੀਦੀ ਆ, ਕਿਸੇ ਨੇ ਪੁੱਛੀ ਸਾਰ ਨਹੀਂ ਲਈ ਜੀ।
ਤੇ ਕਿਸ ਤਰ੍ਹਾਂ ਫਿਰ ਪ੍ਰਬੰਧ ਕੀਤਾ ਜਾ ਰਿਹਾ ਜਿਹੜੇ ਅੰਦਰ ਅੰਦਰ ਰਹਿੰਦੇ ਸੀ, ਜਿਹੜੇ ਦਰਿਆ ਦੇ ਅੰਦਰ ਜਿਨ੍ਹਾਂ ਦੇ ਕੋਠੀਆਂ ਨੇ, ਘਰ ਨੇ, ਬਾਈਕਾਂ ਨੇ, ਤਾਂ ਉਹ ਲੋਕ ਵੀ ਅਜੇ ਹਜੇ ਤੱਕ ਕਹਿੰਦੇ ਉੱਥੇ ਹੀ ਫਸੇ ਹੋਏ ਨੇ, ਤੇ ਉਹਨਾਂ ਨੂੰ ਬਾਹਰ ਲਿਆਉਣ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ?
ਹਾਂਜੀ, ਉਪਰਾਲਾ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਉਹਨਾਂ ਵੱਲੋਂ ਉਪਰਾਲਾ ਫੁੱਲ ਕੀਤਾ ਜਾ ਰਿਹਾ। ਜਿਹੜੀਆਂ ਸੰਗਤਾਂ ਸੀ ਅੰਦਰ, ਉਹਨਾਂ ਨੂੰ ਬਾਹਰ ਕੱਢ ਕੇ ਲਿਆਂਦਾ ਗਿਆ, ਜਿਸ ਤਰ੍ਹਾਂ ਬੰਨ ਤੇ ਬਿਠਾਤਾ ਹੈ ਤੇ ਸੇਵਾ ਨਿਰੰਤਰ ਚੱਲ ਰਹੀ ਹੈ ਜੀ।
ਉਹ ਪ੍ਰਸ਼ਾਸਨ ਵੱਲੋਂ ਵੀ ਕੋਈ ਪ੍ਰਬੰਧ ਕੀਤੇ ਗਏ?
ਹਾਂਜੀ, SDM ਸਾਹਿਬ ਆਏ ਸੀ, ਉਹਨਾਂ ਸਾਨੂੰ ਸਭ ਕੁਝ ਦਿੱਤਾ, ਬੋਰੇ ਦਿੱਤੇ, ਤੋੜੇ ਦਿੱਤੇ ਆ, ਜੰਬੋ ਬੈਗ ਦਿੱਤੇ ਆ, ਜਾਲ ਦਿੱਤੇ, ਲੇਬਰ ਦਿੱਤੀ ਆ ਜੀ, ਪ੍ਰਬੰਧ ਫੁੱਲ ਹੀ ਪ੍ਰਸ਼ਾਸਨ ਨੂੰ। ਪਰ ਅੱਜ ਨਹੀਂ ਆਏ, ਅੱਜ ਟੁੱਟ ਰਿਹਾ ਬੰਨ, ਫਿਰ ਵੀ ਅੱਜ ਪ੍ਰਸ਼ਾਸਨ ਕਹਿੰਦੇ ਵੀ ਐਕਸ਼ਨ ਵੀ ਸਾਡੇ ਵੱਲੋਂ ਨਾ ਜੀ।
ਤੇ ਕਿੰਨਾ ਕੁ ਜਿਹੜਾ ਪਾਣੀ ਛੱਡਿਆ ਗਿਆ ਹੁਣ ਤੱਕ?
ਇਹ 1 ਲੱਖ ਤੱਕ ਛੱਡਤਾ ਜੀ ਅੱਜ।
ਤੇ ਕੱਲ 73,000 ਕਹਿੰਦੇ ਤੇ ਮਤਲਬ ਉਸ ਤੋਂ ਬਾਅਦ ਜਿਹੜਾ ਹਾਂਜੀ ਹਾਂਜੀ
ਉਸ ਤੋਂ ਬਾਅਦ ਚ ਵਧਿਆ ਜੀ। ਹਾਂਜੀ, 77,000 80,000 ਤੱਕ ਪਾਣੀ ਛੱਡਤਾ ਜੀ। ਆ ਵੇਖੋ, ਇੱਕ ਵਾਰੀ ਝਾਤੀ ਮਾਰੋ, ਇੱਥੋਂ ਤੱਕ ਪਾਣੀ ਸਵੇਰੇ ਆ ਗਿਆ, 1 ਲੱਖ ਤੱਕ ਛੱਡਤਾ ਸੀ ਪਾਣੀ, ਇਹ ਫੇਰ ਹੁਣ ਘਟ ਗਿਆ ਜੀ। ਹਾਂਜੀ।
ਤਾਂ ਪਿੱਛੇ ਜਿਸ ਤਰ੍ਹਾਂ ਬਰਸਾਤਾਂ ਹੋ ਰਹੀਆਂ ਨੇ ਤੇ ਬੱਦਲ ਵੀ ਫਟ ਰਹੇ ਨੇ, ਤਾਂ ਜਿਹਦਾ ਮਾਝੇ ਦੀ ਧਰਤੀ ਨੂੰ ਜਿਹੜਾ ਨੁਕਸਾਨ ਵੱਡਾ ਹੋ ਰਿਹਾ, ਕੀ ਕਹਿਣਾ?
ਹਾਂਜੀ, ਹਾਂਜੀ। ਨੁਕਸਾਨ ਸਰ ਪਿਛਲੀ ਵਾਰੀ ਤੁਹਾਨੂੰ ਪਤਾ ਹੀ ਹੈ 15 ਪਿੰਡ ਡੁੱਬੇ ਸੀ ਤੁਹਾਡੇ ਸਾਹਮਣੇ। ਤੁਸੀਂ ਪਿਛਲੀ ਵਾਰੀ 2023 ਦੇ ਵਿੱਚ ਇੱਥੇ ਸਾਰ ਲਈ ਜਾਣ ਕੇ, ਤੇ ਇਸ ਵਕਤ ਜੇ ਬੰਨ ਟੁੱਟਦਾ ਨਾ, ਇਹਨੇ ਘੱਟ ਤੋਂ ਘੱਟ 20 ਪਿੰਡ ਡੁੱਬਣੇ। ਕਿਉਂ ਆ ਜਿਹੜੇ ਪਿੰਡ ਆ ਇਹ ਇੱਧਰਲੇ ਬੰਨੇ ਸਾਰੇ ਪਿੰਡ ਡੁੱਬਣਗੇ, ਜਿੰਨਾ ਜੋਤੀ ਸ਼ਾਹ ਹੋ ਗਿਆ, ਸਭਰਾ ਪਿੰਡ ਤਾਂ ਹੈਗਾ ਹੀ ਹੈਗਾ, ਡੂਮਨੀ ਵਾਲਾ, ਇੱਧਰ ਜਿੰਨੇ ਕੋਟ ਬੁੱਢਾ ਹੋ ਗਿਆ, ਸਾਰੇ ਪਿੰਡ ਡੁੱਬਣਗੇ ਜੀ। ਜੇ ਥੋੜੀ ਜਿਹੀ ਵੀ ਅਣਗਹਿਲੀ ਪ੍ਰਸ਼ਾਸਨ ਕਰਦਾ ਹੈ। ਅੱਜ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਵੀ ਨਹੀਂ ਸਾਡੀ ਸਾਰ ਲੈਣਾ, ਸਿਰਫ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਨੂੰ ਕਿਹਾ ਵੀ ਇੱਥੇ ਆਓ ਸੇਵਾ ਕਰੋ, ਉਹਨਾਂ ਕਿਹਾ ਵੀ ਇੱਕ ਦਿਨ ਹੀ ਲਾ ਜਾਂਦੇ ਆ ਜੀ।
ਬਿਲਕੁਲ, ਤਾਂ ਨਾਲ ਹੀ ਲੰਗਰ ਜਿਹੜੇ ਚਲਾਏ ਜਾ ਰਹੇ ਨੇ।
ਹਾਂਜੀ, ਲੰਗਰ ਠੰਡਿਆਂ ਦੀ ਸੇਵਾ, ਜੇ ਪਕੌੜਿਆਂ ਦੀ ਸੇਵਾ ਤੇ ਜੋ ਵੀ ਮੰਨ ਕੇ ਚਲੋ ਪਦਾਰਥ ਆ ਨਾ, ਮਹਾਂਪੁਰਸ਼ ਭੇਜ ਰਿਹਾ, ਪਾਣੀ ਤੱਕ ਦੀ ਸੇਵਾ ਜੀ।
ਬਿਲਕੁਲ, ਤਾਂ ਕਿਸਾਨਾਂ ਦਾ ਕਹਿਣਾ ਹੈ ਜੇ ਪਾਣੀ ਦਾ ਪੱਧਰ ਹੋਰ ਵੀ ਵੱਧਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਜਿਹੜੀ ਢਾਹ ਲੱਗ ਗਈ ਸੀ ਬੰਨ ਨੂੰ, ਤਾਂ ਉਸ ਤੇ ਜਿਹੜਾ ਪ੍ਰਬੰਧ ਕੀਤੇ ਗਿਆ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ, ਤਾਂ ਜਿੱਥੇ ਜਿੱਥੇ ਕੋਈ ਨੁਕਸਾਨ ਪਹੁੰਚਦਾ ਹੈ, ਸੰਪਰਦਾਇ ਕਾਰ ਸੇਵਾ ਬਾਬਾ ਤਾਰਾ ਸਿੰਘ ਤੇ ਬਾਬਾ ਸੁੱਖਾ ਸਿੰਘ ਜੀ ਵੱਲੋਂ ਜਿਹੜੇ ਵੱਡੇ ਉਪਰਾਲੇ ਕੀਤੇ ਜਾਂਦੇ। ਸਾਡੇ ਨਾਲ ਕਿਸਾਨ ਜੁੜੇ ਨੇ, ਗੱਲਬਾਤ ਕਰ ਰਹੇ ਨੇ ਆ, ਕੰਮ ਕਰਦੇ ਪਏ ਸੀ, ਜਿਹੜਾ ਬੰਨ ਬੰਨਦੇ ਪਏ ਸੀ। ਸਾਡੇ ਨਾਲ ਭਲਵਾਨ ਜੀ ਜੁੜੇ ਨੇ। ਹਾਂਜੀ ਭਲਵਾਨ ਜੀ, ਪ੍ਰਸ਼ਾਦੇ ਛਕ ਰਹੇ ਹੋ ਹੁਣ, ਮਤਲਬ ਉਸੇ ਤਰ੍ਹਾਂ ਹੀ ਜਿਤਨਾ ਕੰਮ ਕਰਦੇ ਕਰਦੇ, ਤਾਂ ਕਿੰਨਾ ਕੁ ਜਿਹੜਾ ਪਾਣੀ ਛੱਡ ਦਿੱਤਾ ਗਿਆ ਤੇ ਕਿੰਨਾ ਜਿਹੜਾ ਨੁਕਸਾਨ ਹੋ ਗਿਆ ਤੇ ਕਿੰਨਾ ਕੁ ਹੋਰ ਹੋ ਸਕਦਾ ਜੇ ਪਾਣੀ ਆਉਂਦਾ?
ਨੁਕਸਾਨ ਬੰਨ ਦੇ ਅੰਦਰ ਲੋਕਾਂ ਦੀ ਨਿੱਜੀ ਜ਼ਮੀਨ ਜੀ ਇੱਥੇ ਵੀ ਬਹੁਤ ਹੋ ਚੁੱਕਾ ਵਾ, ਤੇ ਜੇਕਰ ਇਹ ਬੰਨ ਨਾ ਵੱਜਦੇ ਤੇ ਬਾਕੀ ਸਾਰੇ ਪਿੰਡ ਤੁਹਾਨੂੰ ਪਤਾ ਕਿੰਨੇ ਪਿੰਡ 20 ਤੋਂ 25 ਪਿੰਡ ਪ੍ਰਭਾਵਿਤ ਹੋਣੇ ਸੀ, ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਤੇ ਇੱਥੇ ਬਾਬਾ ਜੀ ਹੁਣੀ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਹੋਰ ਸੰਗਤਾਂ ਸਭਰਾ ਤੋਂ ਸੰਗਤਾਂ ਆ ਗਏ ਤੇ ਬੰਨ ਤੇ ਆ ਕੇ ਸੇਵਾ ਕੀਤੀ ਹੈ ਤੇ ਬੰਨ ਨੂੰ ਕੰਟਰੋਲ 'ਚ ਲਿਆਂਦਾ ਵਾ। ਪਰ ਖਤਰਾ ਜੇ ਸਾਨੂੰ ਇਹ ਮਹਿਸੂਸ ਹੁੰਦਾ ਵੀ ਅੱਜ ਹੀ ਨਿਊਜ਼ ਤੇ ਆਉਂਦਾ ਵੀ ਪਾਣੀ ਪਿੱਛੋਂ ਜੇ ਹੋਰ ਜ਼ਿਆਦਾ ਆਉਂਦਾ ਤੇ ਫਿਰ ਖਤਰਾ ਹੈ। ਤੇ ਇੱਥੇ ਪਿਛਲੇ 23 ਚ ਵੀ ਪਾਣੀ ਆਇਆ ਸੀ, ਉਦੋਂ ਵੀ ਇੱਥੇ ਕੋਈ ਖਤਰਨਾਕ ਜਗ੍ਹਾ ਸੀ ਤੇ ਪਰ ਅਸੀਂ ਸਰਕਾਰ ਨੂੰ ਕਿਹਾ ਇੱਥੇ ਪਰ ਕੋਈ ਪੱਥਰ ਨਹੀਂ ਲੱਗਾ। ਜੇ ਅੱਜ ਉਹ ਪੱਥਰ ਲੱਗਾ ਹੁੰਦਾ ਤੇ ਇੰਨੀ ਭੱਜ ਨੱਠ ਨਾ ਬਣਦੀ, ਲੋਕਾਂ ਨੂੰ ਬਹੁਤ ਖਤਰੇ ਵਾਲੀ ਗੱਲ ਸੀ।
ਬਿਲਕੁਲ, ਜਿੱਦਾਂ ਢਾਹ ਲੱਗ ਗਈ ਪਿਛਲੀ ਵਾਰੀ, ਮਤਲਬ ਕਿਸਾਨਾਂ ਤੋਂ ਉਹਨਾਂ ਪ੍ਰਬੰਧ ਨਹੀਂ ਕੀਤਾ ਗਿਆ, ਇਸ ਵਾਰ ਢਾਹ ਲੱਗਣ ਤੋਂ ਪਹਿਲਾਂ ਹੀ ਮਤਲਬ ਪ੍ਰਬੰਧ ਕਰ ਲਏ ਗਿਆ ਕਿਸਾਨਾਂ ਵੱਲੋਂ ਪੂਰੇ ਤਰੀਕੇ ਦੇ ਨਾਲ।
ਇਹ ਜਿਹੜਾ ਕੰਮ ਸਰਕਾਰਾਂ ਦਾ ਸੀ ਉਹ ਸੰਪਰਦਾਇਕ ਤੇ ਕਿਸਾਨ ਆਪ ਕਰ ਰਹੇ ਆ। ਇੱਕ ਕੰਮ ਸਰਕਾਰਾਂ ਦਾ ਹੁੰਦਾ ਜੀ, ਇੱਥੇ ਪੱਥਰ ਲੱਗਣਾ ਚਾਹੀਦਾ ਸੀ, ਇੱਥੇ ਇੱਕ ਵੀ ਪੱਥਰ ਨਹੀਂ ਲੱਗਾ। ਪਿਛਲੇ ਡਰ ਤੋਂ ਮਾਰਿਆ ਕਿਸਾਨ ਐਤਕੀ ਖੁਦ ਆਪ ਅੱਗੇ ਆ ਕੇ ਤੇ ਪਹਿਲਾਂ ਹੀ ਪ੍ਰਬੰਧ ਕਰਨ ਦੇ ਆਪਦਾ ਵੀ ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਜਿਹੜਾ ਉਹ ਮਤਲਬ ਨਾਰਾ ਉਹ ਪੂਰਾ ਹੁੰਦਾ। ਇਸ ਕਰਕੇ ਆਪ ਹੀ ਅਸੀਂ ਸਾਰਾ ਕੁਝ ਲੱਗੇ ਹੋਏ।
ਕੁਝ ਕੁ ਤਾਂ ਕਹਿਣਾ ਲੋਕਾਂ ਦਾ, ਕਿਸਾਨਾਂ ਦਾ ਕਹਿਣਾ ਵੀ ਕੁਝ ਕੁ ਹੱਦ ਤੱਕ ਜਿਹੜਾ ਪੱਥਰ ਲੱਗਾ ਸੀ ਤੇ ਅੱਗੇ ਮੁੜ ਕੇ ਪੱਥਰ ਨਹੀਂ ਲਵਾਇਆ ਗਿਆ।
ਉਹ ਪੱਥਰ ਜੀ, ਉਹ ਮਤਲਬ ਜਿਹੜੀ ਇਹ ਹੱਦ ਹੈ ਤਰਨ ਤਾਰਨ ਜ਼ਿਲ੍ਹੇ 'ਚ ਪੈਂਦੀ ਆ, ਉਹ ਫਿਰੋਜ਼ਪੁਰ ਦੇ ਉਹਨਾਂ ਆਪਦੇ ਏਰੀਏ ਲੱਗਾ ਹੋਇਆ, ਉੱਥੇ ਲਵਾਇਆ ਹੋਇਆ ਪਿੱਛੇ ਜਿਹੜਾ ਨਵੇਂ ਪੁਲ ਦੇ ਲਾਗੇ, ਪਰ ਸਾਡੇ ਹਲਕੇ 'ਚ ਨਹੀਂ ਲੱਗਾ ਪੱਥਰ ਕੋਈ ਵੀ, ਉਹ ਉਹਨਾਂ ਦੇ ਲੱਗਾ ਹੋਇਆ ਵਾ। ਇੱਥੇ ਲੱਗਣਾ ਚਾਹੀਦਾ ਜਿੱਥੋਂ ਖਤਰਾ ਸੀ ਪਹਿਲਾਂ ਆਪਾਂ ਨੂੰ ਦੱਸਣ ਦਿਆ, ਪਿਛਲੇ 3 ਸਾਲਾਂ ਤੋਂ ਦੱਸਣ ਦਿਆ ਵੀ ਇੱਥੇ ਖਤਰਾ ਵਾ, ਤੇ ਇੱਥੇ ਕਿਉਂ ਨਹੀਂ ਫਿਰ ਉਹਨੂੰ ਸੀਰੀਅਸ ਲਿਆ ਗਿਆ? ਕੀ ਮਹਿਕਮਾ ਜਾਂ ਸਰਕਾਰ ਇਹਨੂੰ ਉਡੀਕਦੀ ਆ ਵੀ ਟੁੱਟੇ ਤੇ ਫੇਰ ਹੀ ਅਸੀਂ ਉਹ ਕਰੀਏ, ਜਾਂ ਅਫਸਰ ਸਾਹਿਬਾਨ ਇਹ ਸੋਚਦੇ ਹੁਣ ਵੀ ਟੁੱਟਣ ਤੇ ਜੋ ਤੁਹਾਨੂੰ ਪਤਾ ਹੀ ਆ ਮੁਆਵਜ਼ਾ ਬਣੇ ਤੇ ਉਹਦੇ ਵਿੱਚ ਸਰਕਾਰਾਂ ਨੂੰ ਅਫਸਰ ਰਲ ਮਿਲ ਕੇ ਜੋ ਕਰਦੀਆਂ ਹੁੰਦੀਆਂ ਤੁਹਾਨੂੰ ਪਤਾ ਹੀ ਆ।
ਕੀ ਮੰਗ ਕੀ ਕਰਦੇ ਹੋ? ਜਿਸ ਤਰ੍ਹਾਂ ਸਾਰੀ ਫਸਲ ਤਬਾਹ ਹੋ ਗਈ ਹੈ, ਜਿਹੜੇ ਦਰਿਆ ਦੇ ਅੰਦਰ ਜ਼ਮੀਨਾਂ ਸੀ, ਤਾਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਚਾਹੁੰਦੇ ਆ ਜੀ, ਸਰਕਾਰ ਨੂੰ ਚਾਹੀਦਾ ਵਾ ਦਰਿਆ ਦਾ ਸੈਂਟਰ ਲੈ ਕੇ ਪੈਲੀ 10 ਕਿੱਲੇ ਐਕਵਾਇਰ ਕਰੇ, ਮਤਲਬ 10 ਕਿੱਲੇ ਚੜਾਈ ਤੇ ਪੱਕਾ ਦਰਿਆ ਇੱਕ ਥਾਂ ਤੇ ਉੱਥੋਂ ਰੇਤਾ ਪੁੱਟ ਕੇ ਜਾਂ ਜੋ ਵੀ ਡੂੰਘਾਈ ਕਰੇ, ਪੈਲੀ ਐਕਵਾਇਰ ਕਰਦੇ ਸਰਕਾਰ ਕਿਸਾਨਾਂ ਨੂੰ ਪੈਲੀ ਦੇਵੇ, ਪੈਸੇ ਦੇਵੇ ਤੇ ਦਰਿਆ ਨੂੰ ਬੰਨ ਪੱਕੇ ਕੀਤੇ ਜਾਣ, ਆਪੇ ਕੋਈ ਖਤਰਾ ਨਾ ਹੋਵੇ। ਜਦੋਂ ਕੋਈ ਸਰਕਾਰ ਇਹਦੇ ਬਾਰੇ ਕੋਈ ਸੋਚਦੀ ਨਹੀਂ ਆ, ਅਸੀਂ ਤੇ ਆਂਹਦੇ ਪੱਕਾ ਹੱਲ ਹੋਵੇ। ਆਏ ਸਾਲ ਜੇ ਮੰਨ ਲਓ ਕੋਈ ਸਰਕਾਰ ਆਖ ਦਿੰਦੀ ਵੀ ਇੰਨੇ ਕਰੋੜ ਅਸੀਂ ਦੇਤਾ, ਉਨੇ ਕਰੋੜ ਦੇਤਾ, ਤੇ ਉਹ ਜਿਹੜੇ ਇੰਨੇ ਕਰੋੜ ਦੇਣ ਨਾਲੋਂ ਇਹ ਤੋਂ ਚੰਗਾ ਵਾ ਵੀ ਇਹਦਾ ਹੱਲ ਕੀਤਾ ਜਾਵੇ ਪੱਕਾ ਹੀ, ਪੈਲੀ ਐਕਵਾਇਰ ਕਰਕੇ ਇਹਦੇ 10 ਕਿੱਲਿਆਂ ਦੇ ਵਿੱਚ ਚੜਾਈ ਲੈ ਕੇ ਇਹਨੂੰ ਡੂੰਘਾ ਕੀਤਾ ਜਾਵੇ, ਇਹਦੇ ਬੰਨੇ ਪੱਕੇ ਕਰਕੇ, ਤਾਂ ਖਤਰਾ ਹੋਵੇ ਨਾ, ਜਿਹੜਾ ਪਾਣੀ ਉਹਦੇ ਵਿੱਚ ਹੀ ਤੁਰਿਆ ਜਾਵੇ।
ਬਿਲਕੁਲ, ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਜਿਹੜੀ ਇਹ ਜ਼ਮੀਨ ਐਕਵਾਇਰ ਕਰਕੇ ਇਸ ਦੀ ਜਿਹੜੀ ਖਲਾਈ ਕਰਕੇ ਵੱਡੀਆਂ ਨਹਿਰਾਂ ਜਿਹੜੀਆਂ ਬਣਾਈਆਂ ਜਾਣ, ਤਾਂ ਕਿਸਾਨਾਂ ਨੂੰ ਜਿਹੜਾ ਆਏ ਸਾਲ ਹੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਕਿਸਾਨਾਂ ਦੀ ਜਾਨ ਜਿਹੜੀ ਇਸ ਵਕਤ ਵੀ ਜਿਹੜੀ ਮੁੱਠੀ ਦੇ ਵਿੱਚ ਆਈ ਪਈ ਹੈ, ਤਾਂ ਜੋ ਹਜ਼ਾਰਾਂ ਏਕੜ ਕਿਸਾਨਾਂ ਦੀ ਜਿਹੜੀ ਫਸਲ ਦੀ ਪਾਣੀ ਦੀ ਮਾਰ ਹੇਠਾਂ ਆਈ ਹੈ, ਪਸ਼ੂਆਂ ਦਾ ਚਾਰਾ ਵੀ ਜਿਹੜਾ ਖਰਾਬ ਹੋ ਚੁੱਕਾ। ਤਾਂ ਸਰਕਾਰਾਂ ਨੂੰ ਅਪੀਲ ਕੀਤੀ ਹੈ ਵੀ ਪਸ਼ੂਆਂ ਦਾ ਚਾਰਾ ਜਿਹੜਾ ਦਿੱਤਾ ਜਾਵੇ, ਤਾਂ ਜੋ ਕਿਸਾਨ ਡੇਅਰੀ ਫਾਰਮਾਂ ਤੋਂ ਜਿਹੜਾ ਦੁੱਧ ਵੇਚ ਕੇ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਕਰ ਸਕਣ। ਤਾਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਬਣੇ ਰਹੋ DainikSavera ਟੀਵੀ ਦੇ ਨਾਲ।